ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਜਵਾਨ। Chandigarh ਨਗਰ ਨਿਗਮ ਦੀ ਅੱਜ ਬੈਠਕ ਹੋਈ ਹੈ। ਗੱਲ ਕੀਤੀ ਜਾਵੇ ਤਾਂ ਇਲੈਕਸ਼ਨ ਤੋਂ ਬਾਅਦ, ਇੰਡੀਆ ਅਲਾਇੰਸ ਤੋਂ ਬਾਅਦ, ਤੇ ਸਾਡੇ ਨਾਲ ਬੀਜੇਪੀ ਦੇ ਪਾਰਸ਼ਦ Saurabh Joshi ਇੱਥੇ ਮੌਜੂਦ ਨੇ। ਸਰ, ਕਿਵੇਂ ਦੇਖਦੇ ਅੱਜ ਦੀ ਕਾਰਵਾਈ ਨੂੰ?
ਦੇਖੋ, ਅੱਜ ਤਕਰੀਬਨ ਕੋਡ ਆਫ ਕੰਡਕਟ ਦੇ ਬਾਅਦ ਤਕਰੀਬਨ 3 ਮਹੀਨੇ ਬਾਅਦ ਸਾਡੀ meeting ਹੋਈ ਸੀਗੀ ਔਰ ਡਿਊਰਿੰਗ ਦਿਸ, ਮਤਲਬ ਜਿਹੜਾ ਕੋਡ ਆਫ ਕੰਡਕਟ ਸੀਗਾ, ਉਹਦੇ ਵਿੱਚ ਤੁਸੀਂ ਨੋਟਿਸ ਕੀਤਾ ਹੋਣਾ ਕਿ ਇਸ ਤਰ੍ਹਾਂ ਦੇ ਇਸ਼ੂਜ਼ ਉੱਠ ਕੇ ਅਖਬਾਰਾਂ ਦੇ ਮਾਧਿਅਮ ਤੇ ਤੁਹਾਡੇ ਮਾਧਿਅਮ ਨਾਲ ਸਾਨੂੰ ਪਤਾ ਲੱਗੇ ਸੀਗੇ। ਜਿਵੇਂ ਕਰਪਸ਼ਨ ਦੇ ਮੁੱਦੇ ਕਈ ਨਿਕਲੇ ਸੀਗੇ, ਚਾਹੇ ਹਾਰਟੀਕਲਚਰ ਦੇ ਜਿਹੜੇ 800 ਮਾਲੀ ਰੱਖ ਲਏ ਗਏ ਸੀਗੇ, ਜਿਨ੍ਹਾਂ ਤੋਂ ਪੈਸੇ ਲੈ ਕੇ ਰੱਖੇ ਗਏ ਸੀਗੇ ਔਰ ਪਤਾ ਲੱਗਿਆ ਫਰਜ਼ੀ ਤਰੀਕੇ ਨਾਲ ਰੱਖੇ ਗਏ ਸੀਗੇ। ਇਸੇ ਤਰੀਕੇ ਨਾਲ ਇੱਕ ਹੋਰ ਇਸ਼ੂ ਆਇਆ ਸੀਗਾ ਜਿਹੜਾ ਕਾਰਪੋਰੇਸ਼ਨ ਦਾ ਸੀਗਾ, ਉਹ ਸੀਗਾ ਫਾਇਰਮੈਨ ਦੀ ਜਿਹੜਾ ਐਂਟਰੈਂਸ ਟੈਸਟ ਹੋਇਆ ਸੀਗਾ, ਉਹਦੇ ਬਾਰੇ ਆਇਆ ਸੀਗਾ ਕਿ delhi ਤੋਂ ਪਤਾ ਲੱਗਿਆ ਕਿ 2 ਨੰਬਰ ਦੇ ਉੱਥੇ ਐਡਮਿਸ਼ਨਾਂ ਕਰਕੇ ਜਾਲੀ ਕਾਰਡ ਬਣਾਏ ਗਏ, ਜਾਲੀ ਬੰਦੇ ਰੱਖੇ ਗਏ ਜਿਨ੍ਹਾਂ ਨੇ ਪੇਪਰ ਦਿੱਤੇ ਸੀਗੇ। ਇਸੇ ਪ੍ਰਕਾਰ ਫਾਇਰਮੈਨ ਦੇ ਬਾਅਦ ਐਮਓਐਚ ਦਾ ਇਸ਼ੂ ਆਇਆ ਸੀਗਾ, ਜਿਹਦੇ ਨਿਆ ਗਾਉਂ ਦੀ ਇੱਕ ਲੇਡੀ ਨੇ ਕੰਪਲੇਂਟ ਪਰਸਨਲ ਜਿਹੜੇ ਸਾਡੇ ਐਮਓਐਚ ਡਾਕਟਰ ਹੈ ਵਿਨੇ ਨੂੰ ਕੀਤਾ ਸੀਗਾ, ਜਿਹੜੀ ਮੈਂ ਐਸ ਪਰ ਯੋਰ ਜੋ ਤੁਹਾਡੇ ਮੈਂ ਮੀਡੀਆ ਦੇ ਰਾਹੀਂ ਜਿਹੜੀ ਮੈਂ ਪੜ੍ਹੀਆਂ ਖਬਰਾਂ, ਸੁਣੀਆਂ ਖਬਰਾਂ, ਉਹਨਾਂ ਦੀ ਗੱਲ ਦੱਸ ਰਿਹਾ। ਤੇ 3 ਮਹੀਨੇ ਤੱਕ ਅਸੀਂ ਇਸ ਇਸ਼ੂ ਨੂੰ ਚੱਕ ਨਹੀਂ ਪਾਏ। ਅੱਜ ਪਹਿਲਾ ਦਿਨ ਸੀਗਾ, ਅੱਜ ਸਵੇਰੇ ਤੁਸੀਂ ਦੇਖਿਆ ਨਾ, ਜ਼ੀਰੋ ਅੱਜ ਅਸੀਂ ਇਹ ਇਸ਼ੂ ਚੱਕਿਆ ਔਰ ਮੈਂ ਤਾਂ ਸਾਫ਼-ਸਾਫ਼ ਕਿਹਾ ਕਿ Municipal Corporation Chandigarh ਦਾ ਨਾਮ ਬਦਲ ਦੇਣਾ ਚਾਹੀਦਾ ਹੈ, Municipal Corporation ਅੱਡਾ ਕਰ ਦੇਣਾ ਚਾਹੀਦਾ, ਕਰਪਸ਼ਨ ਅੱਡਾ ਕਰ ਦੇਣਾ ਚਾਹੀਦਾ, ਮਿਊਨਿਸਪਲ ਕਰਪਸ਼ਨ ਅੱਡਾ, ਕਿਉਂਕਿ ਆਏ ਦਿਨ ਇੱਥੇ ਧੋਖੇਧੜੀ ਠੇਕੇਦਾਰਾਂ ਰਾਹੀਂ ਕੀਤੀ ਜਾਂਦੀ ਹੈ। ਕਿਹਨਾਂ ਨਾਲ ਕੀਤੀ ਜਾਂਦੀ ਹੈ ਜੀ? ਜਿਹੜੇ ਸੀ ਔਰ ਡੀ ਕੈਟਾਗਰੀ ਦੇ ਵਿਚਾਰੇ EMPLOYEES ਹੈ। ਹੁਣ ਦੇਖੋ ਕਿੰਨੀ ਅਨਫੋਰਚੂਨੇਟ ਪਾਰਟ ਹੈ ਕਿ ਜਦ ਅਸੀਂ ਇਹ ਗੱਲ ਕਰ ਰਹੇ ਸੀਗੇ ਤੇ ਇੱਕ ਟਰਾਲੀ ਵਾਲੇ ਦਾ ਮੁੱਦਾ ਆਇਆ। ਹੁਣ ਟਰਾਲੀ ਵਾਲੇ ਜਿਹੜਾ ਗੰਦ ਚੱਕਦੇ ਆ, they are uneducated, downtrodden, ਉਹਨਾਂ ਦੇ ਪਿੱਛੇ ਕੋਈ ਵੀ ਨਹੀਂ ਹੁੰਦਾ। ਜਿਹੜੇ ਝੁੱਗੀਆਂ 'ਚ ਰਹਿੰਦੇ ਆ, ਜਿਹੜੇ ਮਤਲਬ ਸਵੇਰ ਦਾ ਖਾਣਾ ਅਗਰ ਜਦ ਤੱਕ ਮਿਹਨਤ ਨਹੀਂ ਕਰਨਗੇ, ਸ਼ਾਮੀ ਜਾ ਕੇ ਲਾਲੇ ਦੀ ਦੁਕਾਨ ਤੇ ਜਾ ਕੇ ਵਿਚਾਰੇ ਉਧਾਰ ਦੇ ਪੈਸੇ ਲੈ ਕੇ ਕੰਮ ਕਰਦੇ, ਮਤਲਬ ਆਪਣਾ ਰਾਸ਼ਨ ਲੈ ਕੇ ਆਉਂਦੇ। Can you believe that? ਜਦ ਅਸੀਂ ਗੱਲ ਕੀਤੀ ਕਿ ਇੱਕ ਪਾਰਸ਼ਦ ਨੇ ਚੱਕੀ ਕਿ ਇਹਨਾਂ ਨੂੰ ਡੀਸੀ ਰੇਟ ਕਿਉਂ ਨਹੀਂ ਦਿੱਤਾ ਜਾਂਦਾ, ਤੇ ਉਹਨਾਂ ਨੇ ਕਿਹਾ ਜੀ ਅਸੀਂ ਡੀਸੀ ਰੇਟ ਨਹੀਂ ਦੇਵਾਂਗੇ, ਇਹ ਲੇਬਰ ਰੇਟ ਹੀ ਦੇਵਾਂਗੇ, ਕਿਉਂਕਿ ਐਮਸੀ ਤੇ ਬਹੁਤ ਬੜਾ ਖਰਚਾ ਆ ਜਾਂਦਾ ਹੈ। ਇਹ ਜਵਾਬ ਅਫਸਰ ਦੇ ਰਾਹੀਂ ਆਇਆ ਤੇ ਮੈਨੂੰ ਖੜਾ ਹੋਣਾ ਪਿਆ। ਮੈਂ ਕਿਹਾ 12,000 ਤਨਖਾਹ ਦੇ ਕੇ Chandigarh ਦੇ ਅੰਦਰ ਕੋਈ ਆਪਣੇ ਬੱਚਿਆਂ ਨੂੰ ਪਾਲ ਪੋਸ ਸਕਦਾ ਹੈ? ਕਿਆ ਉਹ ਪਰਿਵਾਰ ਚਲਾ ਸਕਦਾ? ਕਿਆ ਉਹ ਰਾਸ਼ਨ ਕੱਟ ਸਕਦਾ? ਕਿਆ ਉਹ ਕਿਰਾਇਆ ਕੱਟ ਸਕਦਾ? ਕਿਆ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ ਦੇ ਸਕਦਾ? It is impossible. ਤੇ ਸਿਰਫ ਇਸ ਲਈ ਕਿ ਉਹ ਵਿਅਕਤੀ ਆਪਣੀ ਗੱਲ ਨਹੀਂ ਚੱਕ ਸਕਦੇ ਹੈ ਔਰ ਅਸੀਂ ਉਹਨਾਂ ਤੋਂ ਐਕਸਪਲੋਇਟੇਸ਼ਨ ਕਰ ਰਹੇ ਹਾਂ। ਸੋ ਸਾਡੇ ਸਾਰਿਆਂ ਦਾ ਮਤ ਸੀਗਾ ਕਿ ਇਹ ਗਲਤ ਹੈ, ਉਹਨਾਂ ਨੂੰ ਡੀਸੀ ਰੇਟ ਦੇਣਾ ਚਾਹੀਦਾ। ਲੇਕਿਨ ਸਾਨੂੰ ਹੁਣ ਇਹ ਨਹੀਂ ਪਤਾ, ਕਿਉਂਕਿ ਮੇਅਰ ਸਾਡਾ ਨਹੀਂ ਹੈ ਅਨਫੋਰਚੂਨੇਟਲੀ ਇਸ ਟਾਈਮ। ਹੁਣ ਮੇਅਰ ਸਾਹਿਬ ਨੇ ਕੀ ਡਿਸਾਈਡ ਇਸ ਤੇ ਕਰਨਾ, ਹੁਣ ਮੇਅਰ ਸਾਹਿਬ ਹੀ ਦੱਸ ਸਕਦੇ ਹੈ ਕਿ ਉਹਨਾਂ ਨੂੰ ਵਿਚਾਰੇ ਜਿਹੜੇ ਨਿਚਲੇ ਕੁਚਲੇ ਵਿਅਕਤੀ ਜਿਹੜੇ ਹੈਗੇ, ਉਹਨਾਂ ਨੂੰ ਅੱਜ ਵੀ 11-12 ਹਜ਼ਾਰ ਤਨਖਾਹ ਦੇਣਗੇ, ਲੇਬਰ ਰੇਟ ਦੇਣਗੇ ਜਾਂ Chandigarh ਦਾ ਡੀਸੀ ਰੇਟ ਦੇਣਗੇ ਜੋ 21,500 ਰੁਪਏ ਹੈ? ਇਹ ਸਵਾਲ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਮੇਅਰ ਸਾਹਿਬ ਨੂੰ।
ਵੈਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਸ ਟਾਈਮ ਵੀ ਇਹ ਮਾਮਲਾ ਜਿਹੜਾ ਹੈ ਪਹਿਲਾਂ ਵੀ ਕਈ ਵਾਰ ਉੱਠਿਆ ਹੈ ਤੇ ਸਾਫ਼ ਤੌਰ ਤੇ ਕਿਹਾ ਜਾਂਦਾ ਸੀ 2 ਤੋਂ 2.5 ਲੱਖ ਰੁਪਏ ਲਿੱਤਾ ਜਾਂਦਾ ਹੈ ਤੇ ਭਰਤੀਆਂ ਹੁੰਦੀਆਂ। ਇਹ ਤਾਂ ਮਾਮਲੇ ਅਕਸਰ ਚੱਲਦੇ ਰਹੇ, ਜਾਂ ਤੁਹਾਡੀ ਸਰਕਾਰ ਸੀ ਉਸ ਟਾਈਮ ਵੀ ਕੁਝ ਨਹੀਂ ਹੋਇਆ।
ਦੇਖੋ, ਜਦ ਵੀ ਇਹ ਮਾਮਲਾ ਆਇਆ, ਉਹਦੇ ਉਸ ਟਾਈਮ 'ਚ ਅਸੀਂ FIR launch ਵੀ ਕਰਵਾਈ ਹੈ ਔਰ ਉਹਦਾ ਅਸੀਂ ਕੋਗਨੀਜ਼ੈਂਸ ਵੀ ਦਿਲਵਾਇਆ ਔਰ ਅਸੀਂ ਇਸ ਮੁੱਦੇ ਨੂੰ ਲੈ ਕੇ ਅਸੀਂ ਚੱਕਦੇ ਸੀਗੇ। ਚੱਕਣ ਵਾਲੇ ਵੀ ਬੀਜੇਪੀ ਦੇ ਲੋਕ ਹੁੰਦੇ ਸੀਗੇ, ਬੀਜੇਪੀ ਦੇ ਪਾਰਸ਼ਦ ਹੁੰਦੇ ਸੀਗੇ, ਬੀਜੇਪੀ ਦੇ ਨੇਤਾ ਹੁੰਦੇ ਸੀਗੇ ਔਰ ਇਸ ਮੁੱਦੇ ਨੂੰ ਲੈ ਕੇ ਅਸੀਂ ਗਵਰਨਰ ਸਾਹਿਬ ਤੱਕ ਲੈ ਕੇ ਜਾਂਦੇ ਸੀਗੇ, ਕਿਉਂਕਿ ਕਰਪਸ਼ਨ ਲਈ ਅਸੀਂ ਜ਼ੀਰੋ ਟੋਲਰੈਂਸ ਹੈ ਸਾਡੇ ਲਈ। ਬਾਕੀ ਜਿੱਥੇ ਤੱਕ ਤੁਸੀਂ ਗੱਲ ਕਹੀ ਹੈ 2-2.5 ਸਾਲ 'ਚ ਹੋਏ ਤੇ 2-2.5 ਸਾਲ ਦੇ ਅੰਦਰ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਹੜਾ ਸਭ ਤੋਂ ਵੱਡਾ ਮੁੱਦਾ ਸੀਗਾ ਉਹ ਪਾਰਕਿੰਗ ਦਾ ਸੀਗਾ। ਉਹ ਚੱਕਿਆ ਕਿਹਨੇ ਸੀਗਾ? ਮੈਂ ਹੀ ਚੱਕਿਆ ਸੀਗਾ ਔਰ ਉਸ FIR ਵੀ ਲਾਂਚ ਹੋਈ ਹੈ। ਤੁਸੀਂ ਤਾਂ ਕਈ ਹੋਰ ਵੀ ਖਬਰਾਂ ਕੱਢ ਕੇ ਦਿੱਤੇ ਸੀ, ਲੇਕਿਨ ਉਸ ਤੋਂ ਪਹਿਲਾਂ ਚੱਕਣ ਵਾਲੇ ਕੌਣ ਸੀਗੇ? ਬੀਜੇਪੀ ਦੇ ਪਾਰਸ਼ਦ ਔਰ ਬੀਜੇਪੀ ਦੀ ਟੀਮ। ਤੇ ਸਾਡੇ ਲਈ ਜ਼ੀਰੋ ਟੋਲਰੈਂਸ ਹੈ, ਅਸੀਂ ਕਰਪਸ਼ਨ ਨੂੰ ਜ਼ੀਰੋ ਟੋਲਰੈਂਸ ਕਰਦੇ ਹਾਂ ਔਰ ਅਸੀਂ ਉਹਦੀ ਐਗਜ਼ਾਮਪਲ ਦਿੱਤੀ ਵੀ ਸੀਗੀ, ਜਿਹੜਾ ਪਾਰਕਿੰਗ ਵਾਲੇ 'ਚ ਅੱਜ ਵੀ ਕੇਸ ਚੱਲ ਰਿਹਾ ਔਰ ਕਈ ਬੰਦੇ ਫੜੇ ਗਏ ਔਰ ਕਈ ਜੇਲ੍ਹ ਦੇ ਅੰਦਰ ਹੈ। ਮੇਰਾ ਤਾਂ ਇੱਕ ਹੀ ਸਵਾਲ ਹੈ ਕਿ ਜਿਹੜਾ ਫਾਇਰਮੈਨ ਵਾਲਾ ਔਰ MOH ਜਿਹੜਾ ਘਪਲਾ ਚੱਲ ਰਿਹਾ, ਇਹ ਕਦ ਬੰਦ ਹੋਏਗਾ ਕਾਰਪੋਰੇਸ਼ਨ 'ਚ? ਮੈਂ ਤਾਂ ਮੇਅਰ ਸਾਹਿਬ ਨੂੰ ਇਹ ਸਵਾਲ ਪੁੱਛਣਾ।
ਅੱਛਾ, 25 ਸੈਕਟਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਕ੍ਰਿਮੇਸ਼ਨ ਗਰਾਊਂਡ ਹੈ ਉਹਨੂੰ ਅਪਡੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ?
These are all development agendas. Development agendas ਜਿਹੜੇ ਹੈ ਉਹ ਇੱਕ ਰੂਟੀਨ ਮੈਟਰ ਚ ਆਉਂਦੇ ਆ, ਉਸ ਡਿਸਕਸ਼ਨਸ ਹੁੰਦੇ ਆ, ਡੈਲੀਬਰੇਸ਼ਨਸ ਹੁੰਦੀਆਂ। ਉਹਦੇ ਵਿੱਚ ਹੁੰਦਾ ਹੈ ਕਿ ਅਗਰ ਡੈਲੀਬਰੇਸ਼ਨਸ ਨਹੀਂ ਕਰਨਗੇ ਤਾਂ ਸ਼ਹਿਰ ਕਹੇਗਾ ਕਿ ਤੁਸੀਂ ਇੱਕਦਮ ਵਿਦਆਊਟ ਡੈਲੀਬਰੇਸ਼ਨਸ ਤੁਸੀਂ ਕਿਵੇਂ ਪਾਸ ਕਰਤਾ ਇਹਨੂੰ। ਤੇ ਸਾਰੇ ਦੇ ਆਪਣੇ ਆਪਣੇ ਮਤ ਹੁੰਦੇ ਨੇ, ਉਹ ਸਾਰੇ ਨੇ ਆਪਣਾ ਮਤ ਦਿੱਤਾ ਹੈ। Point coming again to this point ਕਿ ਹਾਊਸ meeting ਜਿਹੜੇ 3 ਮਹੀਨੇ ਮਗਰੋਂ ਹੋ ਰਹੀ ਹੈ, ਫਰਵਰੀ ਦੇ ਬਾਅਦ ਜੂਨ ਦੇ ਮਹੀਨੇ 'ਚ, ਤਕਰੀਬਨ 4-5 ਮਹੀਨੇ ਬਾਅਦ ਹੋ ਰਹੀ ਹੈ ਔਰ ਕਿੰਨੇ ਸਾਡੇ ਕਰਪਸ਼ਨ ਦੇ ਮੁੱਦੇ ਆ ਗਏ 2-3 ਮਹੀਨੇ ਦੇ ਅੰਦਰ। ਜਵਾਬ ਤਾਂ ਸਾਨੂੰ Chandigarh ਜੋ ਮੰਗ ਰਿਹਾ ਉਹਦਾ ਜਵਾਬ ਮੰਗ ਰਿਹਾ। ਜਿਹੜੇ 800 ਮਾਲੀ, ਜਿਹੜੇ ਵਿਚਾਰੇ ਗਰੀਬ ਜਿਹਨਾਂ ਨਾਲ ਧੋਖਾ ਹੋਇਆ, ਫਾਇਰਮੈਨ ਜਿਹੜੇ ਅਸਲੀ ਜਿਹੜੇ Chandigarh ਦੇ ਬੱਚੇ ਜਿਹਨੂੰ ਜਗ੍ਹਾ ਨਹੀਂ ਮਿਲੀ, ਜਿਹੜਾ ਸਿਫਾਰਸ਼ੀਆਂ ਨੂੰ ਜਗ੍ਹਾ ਮਿਲ ਗਈ, ਜਿਹਨਾਂ ਪੈਸੇ ਦੇ ਕੇ ਲੱਗੇ ਨੇ, MOH ਵਿੱਚ ਜਿਹੜਾ ਪੈਸੇ ਦੇ ਰਾਹੀਂ ਬੈਕਡੋਰ ਐਂਟਰੀ ਕਰਾਈ ਜਾਂਦੀ ਹੈ, ਜਿੱਥੇ ਇੱਥੇ ਸਮਾਰਟ ਸਿਟੀ ਦੇ ਅੰਦਰ ਜਿਹੜੇ ਉਹ ਫੜਿਆ ਗਿਆ ਤੁਹਾਡੇ ਸਾਹਮਣੇ, ਜਿਹੜਾ ਉਹ ਕਿਹੜਾ ਮੈਨੂੰ ਨਹੀਂ ਪਤਾ ਕਿਹੜਾ ਅਫਸਰ ਫੜਿਆ ਗਿਆ, ਕੱਲ ਪਰਸੋਂ ਤੁਹਾਡੇ ਮੀਡੀਆ 'ਚ ਮੈਂ ਪੜਿਆ। ਇਹਦਾ ਜਵਾਬ Chandigarh ਮੰਗ ਰਹੀ ਹੈ ਔਰ ਇਹਦਾ ਜਵਾਬ ਕਿਸ ਤੋਂ ਮੰਗ ਰਹੀ ਹੈ? ਜਿਹੜੇ Chandigarh ਦਾ ਮੇਅਰ ਹੈ। ਮੇਅਰ ਇਸ ਤੇ ਜਵਾਬ ਦੇਣ ਦਾ, ਇਸ ਤੇ ਭੱਜ ਨਹੀਂ ਸਕਦੇ, ਕਿਉਂਕਿ Chandigarh ਦੀ ਜਨਤਾ ਨੂੰ ਤੁਸੀਂ ਨੌਕਰੀਆਂ ਦਾ ਵਾਅਦਾ ਕੀਤਾ ਹੈ, ਬੱਚਿਆਂ ਦੀ ਨੌਕਰੀਆਂ ਦੇ ਲਈ ਕੀਤਾ ਹੈ ਔਰ ਤੁਹਾਡੀ ਨੌਕਰੀਆਂ ਜਿਹੜੀਆਂ ਵਿਕਦੀਆਂ, ਬੈਕਡੋਰ ਐਂਟਰੀ ਹੁੰਦੀ ਹੈ, ਇਹ ਬੰਦ ਹੋਣਾ ਚਾਹੀਦਾ।
ਸਰ, ਪਾਣੀ ਦੇ ਮੁੱਦੇ ਨੂੰ ਲੈ ਕੇ ਵੀ 20,000 ਲੀਟਰ ਏਜੰਡੇ ਨੂੰ, ਕਿਉਂਕਿ ਇਹ ਆਮ ਆਦਮੀ ਪਾਰਟੀ ਤੇ ਇੰਡੀਆ ਅਲਾਇੰਸ ਦਾ ਦੋਨਾਂ ਦਾ ਮੁੱਦਾ ਸੀਗਾ ਕਾਫੀ ਵੱਡਾ। ਅੱਜ ਇਹ ਮੁੱਦਾ ਇਸ ਨੂੰ ਲੈ ਕੇ ਕੀ ਦੇਖਦੇ ਹੋ? ਹੁਣ ਇਹ 20,000 ਲੀਟਰ ਦਿੱਤਾ ਜਾਊਗਾ ਫ੍ਰੀ ਪਾਣੀ?
ਨਹੀਂ, ਕਿਹੜਾ 20,000 ਦਾ ਲੀਟਰ?
ਸਾਹਮਣੇ।
20,000 ਦਾ ਲੀਟਰ ਤਾਂ ਲਿੱਤਾ ਹੀ ਨਹੀਂ ਇਹਨਾਂ ਮੁੱਦਾ ਅੱਜ। ਅੱਜ ਇਹਨਾਂ ਨੇ 20,000 ਦਾ ਲੀਟਰ ਦਾ ਮੁੱਦਾ ਹੀ ਚੱਕਿਆ ਪਾਣੀ ਦਾ। ਅੱਜ ਇਹਨਾਂ ਨੇ 300 ਯੂਨਿਟ ਦਾ ਚੱਕਿਆ ਸੀਗਾ, ਉਹ ਵੀ ਜਿਹੜਾ JERC ਦਾ ਮੁੱਦਾ ਹੈ, ਜੁਆਇੰਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਦਾ, ਜਿਹਦੇ ਵਿੱਚ Chandigarh ਐਡਮਿਨਿਸਟ੍ਰੇਸ਼ਨ ਨੇ ਕਹਿਣਾ ਕਿ ਜਿਹੜਾ ਇਸ ਵਾਰ ਸਾਡੇ ਤੇ ਜ਼ਿਆਦਾ ਬਿਜਲੀ ਲੱਗੀ ਹੈ ਉਹਦੇ ਪੈਸੇ ਅਸੀਂ ਕੰਜ਼ਿਊਮਰ ਤੋਂ ਲੈ ਸਕੀਏ। ਉਹ ਪਟੀਸ਼ਨ ਉਹਨਾਂ ਨੇ JERC ਕੋਲ ਪਾਣੀ ਹੈ।
ਇਹਨਾਂ ਨੇ ਪਾਣੀ ਦੀ ਤਾਂ ਗੱਲ ਹੀ ਨਹੀਂ ਕੀਤੀ ਅੱਜ। ਅੱਜ ਤਾਂ ਸਿਰਫ ਇਹਨਾਂ ਨੇ ਬਿਜਲੀ ਦੀ ਗੱਲ ਕੀਤੀ ਤੇ ਜਿਹੜਾ ਗੱਲ ਅੱਜ ਮੁੱਦਾ ਰਿਹਾ, ਉਹ ਰਿਹਾ ਕਰਪਸ਼ਨ ਦਾ। ਜਿਹੜਾ Chandigarh ਮਿਊਨਿਸਪਲ ਕਰਪਸ਼ਨ ਅੱਡਾ ਬਣ ਚੁੱਕਿਆ, ਉਹ ਕਦ ਬੰਦ ਹੋਏਗਾ? Chandigarh ਦੀ ਜਨਤਾ ਦਾ ਸਵਾਲ ਹੈ।
ਅੱਡਾ ਬਣਿਆ ਕਦੋਂ ਹੈ? ਅੱਡਾ ਬਣਿਆ ਕਦੋਂ ਹੈ? ਕਿਉਂਕਿ ਇਹੀ ਇਲਜ਼ਾਮ ਤੁਹਾਡੇ ਵਿਪਕਸ਼ੀ ਲਗਾਉਂਦੇ ਆਏ ਆ ਔਰ ਕਈ ਸਾਲਾਂ ਤੋਂ ਲੱਗਦੇ ਜਾ ਰਹੇ 10
ਲੰਬੇ ਸਮੇਂ ਤੁਸੀਂ
ਮੇਰੇ ਖਿਆਲ ਨਾਲ ਤੁਸੀਂ ਜਾਂ
ਸਾਲ।
ਬੀਜੇਪੀ ਰਹੀ ਹੈ, ਬੀਜੇਪੀ ਰਹੀ ਹੈ।
ਤਾਂ ਤੁਸੀਂ ਲੇਟ ਆਏ ਹੋ, ਕਿਉਂਕਿ ਮੈਂ ਇਹੀ ਸਵਾਲ ਮੈਨੂੰ ਪਹਿਲਾਂ ਪੁੱਛਿਆ ਔਰ ਮੈਂ ਗੱਲ ਕਹਿ ਚੁੱਕਿਆ, ਇਸ ਲਈ ਹੱਸ ਰਹੇ ਸਾਰੇ। ਇਹ ਮੈਂ ਜਵਾਬ ਦੇ ਚੁੱਕਿਆ ਔਰ ਮੈਂ ਸਭ ਤੋਂ ਵੱਡਾ ਜਵਾਬ ਫਿਰ ਦੇ ਦਿੰਦਾ, ਕਿਉਂਕਿ ਤੁਸੀਂ ਲੇਟ ਆਏ ਹੋਣੇ, ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਆਇਆ ਸੀਗਾ, ਉਹ ਆਇਆ ਸੀਗਾ ਪਾਰਕਿੰਗ ਘੋਟਾਲਾ ਸਾਡੇ ਟਾਈਮ 'ਚ।
ਸਰ, ਸਾਹਮਣੇ ਦੇਖ ਕੇ।
ਉਹਨੂੰ ਚੱਕਣ ਵਾਲੇ ਕੌਣ ਸੀਗੇ? ਅਸੀਂ ਸੀਗੇ। ਮੈਂ ਹੀ ਚੱਕਿਆ ਸੀਗਾ ਉਹ ਜਿਹੜਾ ਚੱਕਿਆ ਸੀਗਾ ਪਾਰਕਿੰਗ ਦਾ। ਔਰ ਅੱਜ ਖੁਸ਼ੀ ਹੁੰਦੀ ਹੈ ਕਿ ਉਹ ਪਾਰਕਿੰਗ ਵਾਲੇ ਮੁੱਦੇ 'ਚ FIR ਵੀ ਲੌਜ ਹੋਈ ਔਰ ਜਿਹੜੇ ਕਲਪ੍ਰਿਟਸ ਹੈ, ਚਾਹੇ ਆਫੀਸਰ ਸੀਗੇ, ਚਾਹੇ ਉਹ ਠੇਕੇਦਾਰ ਸੀਗਾ, ਸਾਰੇ ਜੇਲ੍ਹ ਦੇ ਅੰਦਰ ਗਏ ਨੇ। ਸੋ ਪੁਆਇੰਟ ਇਹ ਹੈ ਕਿ ਅਲਟੀਮੇਟਲੀ ਅਸੀਂ ਜ਼ੀਰੋ ਟੋਲਰੈਂਸ ਰੱਖਦੇ ਕਰਪਸ਼ਨ ਦੀ। ਇਹ ਮੈਂ ਪਹਿਲੇ ਵੀ ਗੱਲ ਕਹਿ ਚੁੱਕਿਆ, ਰਿਪੀਟ ਹੋ ਰਹੀ ਹੈ। ਬਾਕੀ ਹੋਰ ਕੋਈ ਸਵਾਲ ਹੈ ਤਾਂ ਦੱਸੋ ਪਲੀਜ਼।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।